ਹਾਂਜੀ, ਜਿਹੜੇ ਹੁਣ ਰੀਸੈਂਟ ਇਨਪੁਟ ਹੈਗੇ ਨੇ, ਉਸ ਮੁਤਾਬਿਕ ਕੱਲ ਰਾਤ ਤੋਂ ਹੀ ਮੋਗਾ ਦੇ ਵਿੱਚ ਜਿੰਨੇ ਵੀ ਪਬਲਿਕ ਪਲੇਸਿਸ ਹੈਗੇ, ਉਹਨਾਂ ਨੂੰ ਕੰਟੀਨਿਊਅਸਲੀ ਚੈਕਿੰਗ ਕੀਤੀ ਜਾ ਰਹੀ ਹੈ, ਨਾਕਾਬੰਦੀ ਮੋਗਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਹੈ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਾਂ ਦੀ ਖਾਸ ਚੈਕਿੰਗ ਹੋ ਰਹੀ ਹੈ। ਉਹਦੇ ਤਹਿਤ ਅੱਜ ਮੋਗਾ ਰੇਲਵੇ ਸਟੇਸ਼ਨ ਦੇ ਵਿੱਚ ਅਸੀਂ ਸਾਰੇ ਇੱਥੇ ਆਏ ਹਾਂ, ਇੱਥੇ ਸਾਰਿਆਂ ਦੀ ਚੈਕਿੰਗ ਹੋ ਰਹੀ ਹੈ ਤੇ ਜਿਹੜੀ ਹੈ ਪੁਲਿਸ ਦੀ ਵੱਲੋਂ ਹਰ ਜਿਹੜੀ ਸ਼ੱਕੀ ਐਕਟੀਵਿਟੀ ਹੈਗੀ, ਉੱਥੇ ਨਜ਼ਰ ਰੱਖੀ ਜਾ ਰਹੀ ਹੈ ਤੇ ਹਰ ਇੱਕ ਸ਼ੱਕੀ ਬੰਦੇ ਦੀ ਪੁੱਛਤਾਛ ਕੀਤੀ ਜਾ ਰਹੀ ਹੈ।
ਸਰ, ਜਿਸ ਤਰੀਕੇ ਨਾਲ ਰੇਲਵੇ ਸਟੇਸ਼ਨ ਚੈੱਕ ਕੀਤਾ, ਬੱਸ ਸਟੈਂਡ ਚੈੱਕ ਕੀਤਾ, ਕੋਈ ਹੋਟਲ ਵਗੈਰਾ ਵੀ ਕਰੇ?
ਉਹ ਸਾਰਾ ਅਸੀਂ ਫੇਜ਼ ਵਾਈਜ਼ ਕਰਾਂਗੇ। ਜਿੰਨੇ ਵੀ ਮੈਂ ਤੁਹਾਨੂੰ ਦੱਸਿਆ ਹੈ ਪਬਲਿਕ ਪਲੇਸਿਸ ਹੈਗੇ, ਮਾਰਕੀਟ ਏਰੀਆ ਹੈਗੇ, ਉੱਥੇ ਸਾਡੀ ਕੰਟੀਨਿਊਅਸ ਚੈਕਿੰਗ ਚੱਲ ਰਹੀ ਹੈ। ਕੱਲ ਰਾਤ ਵੀ, ਅੱਜ ਰਾਤ ਵੀ ਅਸੀਂ ਉੱਥੇ ਹੋਰ ਕੰਟੀਨਿਊਅਸ ਚੈਕਿੰਗ ਕਰਾਂਗੇ ਤੇ ਹੁਣ ਰੇਲਵੇ ਸਟੇਸ਼ਨ ਦੀ ਚੈਕਿੰਗ ਚੱਲ ਰਹੀ ਹੈ, ਬੱਸ ਸਟੈਂਡ ਦੀ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਤੇ ਸਾਡੀ ਜਿਹੜੀ ਹੈ ਕੰਟੀਨਿਊਅਸ ਜਿਹੜਾ ਹੈ ਮੋਗਾ ਪੁਲਿਸ ਪੂਰੀ ਅਲਰਟ ਹੈਗੀ, ਪੂਰੀ ਪੰਜਾਬ ਪੁਲਿਸ ਜਿਹੜੀ ਹੈ ਪੂਰੀ ਅਲਰਟ ਹੈਗੀ ਹੈ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ, ਇਹ ਜਿਹੜੀ ਅਫਵਾਹਾਂ ਨੂੰ ਲੈ ਕੇ?
ਪਬਲਿਕ ਨੂੰ ਮੈਸੇਜ ਆਹੀ ਹੈ, ਪੁਲਿਸ ਨੂੰ ਕੋਆਪਰੇਟ ਕਰੋ ਤੇ ਕੋਈ ਵੀ ਜੇ ਕੋਈ ਸ਼ੱਕੀ ਵਸਤੂ, ਕੋਈ ਸ਼ੱਕੀ ਪਰਸਨ ਜੇ ਉਹਨਾਂ ਦੀ ਨਿਗਾਹ ਚ ਆਉਂਦੇ ਨੇ ਤਾਂ ਇਮੀਡੀਏਟਲੀ ਜਿਹੜਾ ਪੁਲਿਸ ਕੰਟਰੋਲ ਰੂਮ ਦਾ ਨੰਬਰ ਹੈ, ਐਮਰਜੈਂਸੀ ਦਾ ਨੰਬਰ ਹੈ, ਉੱਥੇ ਕੰਟੈਕਟ ਕਰੋ। ਪੁਲਿਸ ਉਹਨਾਂ ਨੂੰ ਅਪਰੋਚ ਕਰੂਗੀ ਤੇ ਵੈਰੀਫਾਈ ਕਰੂਗੀ ਤੇ ਅਲਰਟ ਰਹੋ।